ਮਾਛੀਵਾੜਾ ਸਾਹਿਬ ਤੋਂ ਇਲਾਵਾ ਸੂਬੇ ਵਿੱਚ ਕਈ ਹੋਰ ਸਕੂਲ ਚਲਾ ਰਹੇ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਦੇ ਟਰਸਟੀ ਬਲਦੇਵ ਸਿੰਘ ਤੇ ਬਾਅਦ ਦੁਪਹਿਰ ਕਾਤਲਾਨਾ ਹਮਲਾ ਹੋ ਗਿਆ ਜਿਨ੍ਹਾਂ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਬਲਦੇਵ ਸਿੰਘ ਨਾਮਤਾਰੀ ਅੱਜ ਆਪਣੇ ਮਾਛੀਵਾੜਾ ਸਾਹਿਬ ਦੇ ਨੇੜਲੇ ਸਕੂਲ ਤੋਂ ਕਾਰ 'ਤੇ ਸਵਾਰ ਹੋ ਕੇ ਆਪਣੇ ਘਰ ਚੰਡੀਗੜ੍ਹ ਲਈ ਰਵਾਨਾ ਹੋਏ ਸਨ ਕਿ 3 ਕਿਲੋਮੀਟਰ ਦੀ ਦੂਰੀ ਤੇ ਹੀ ਸਰਹੰਦ ਨਹਿਰ ਦੇ ਗੜੀ ਪੁਲ ਤੇ ਅਣਪਛਾਤੇ ਕਾਰ ਸਵਾਰਾਂ ਨੇ ਉਹਨਾਂ ਉੱਪਰ ਗੋਲੀ ਚਲਾ ਦਿੱਤੀ। ਇਸ ਮੌਕੇ ਪਤਰਕਾਰਾਂ ਗਲਬਤ ਕਰਦੇ ਐ ਐਸਪੀ ਸੌਰਵ ਜਿੰਦਰ ਨੇ ਦੱਸਿਆ ਕਿ ਗਾਰਡਨ ਵੈਲੀ ਦੇ ਟਰਸਟੀ ਤੇ ਕਾਤਲਾਨਾ ਹਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਇਹ ਕੀ ਗੱਲ ਹੋ ਗਈ ਹਾਂ ਐਕਸਰੇ ਐਕਸਰੇ ਕਰ ਲਓ ਕਿਹਨੇ ਗੱਡੀ ਤੇ ਗੋਲੀ ਚਲਾਈਏ ਕੀ ਨਾਮ ਆ ਤੁਹਾਡਾ ਗੁਲਦੇਵ ਸਿੰਘ son of ਬਚਿੱਤਰ ਸਿੰਘ ਕਿੱਥੇ ਦੇ ਰਹਿਣ ਵਾਲੇ ਹੋ ਚੰਡੀਗੜ੍ਹ ਚੰਡੀਗੜ੍ਹ ਪੋਿੰਟ ਵੇਟ ਕਰੋ ਕਿਹਨੇ ਮਾਰੀ ਆ

वरी के पुल के पास रनिंग स्पीडिंग कार आके उनको शूट किया लगी है है। नेक पे लगे पेशेंट जब हमारे पास आए थे तो वो कॉन्शियस रेलोरियन से भी थे हमने पॉजिटिव ट्रीटमेंट दे दिया है और बाकी एक्सरे वगैरह क्लीन है अभी वी हैव है थर्टी टू जी एम पी थर्टी टू ऑन पेशेंट रिक्सर्स हां जी एक ही ਬਲੱਗ ਸਾਡੇ ਕੋਲ 1.3 ਵਜੇ ਦੇ ਕਰੀਬ ਹੀ ਇੱਕ ਇਤਲਾਹ ਹੀ ਸੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਬੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਤੁਰੰਤ ਮੌਕੇ ਤੇ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਪੀਐਸਪੀ ਸਮਰਾਲਾ ਐਸਐਚਓ ਐਸਐਟਿਲ ਮਾਛੀਵਾੜਾ ਸਾਹਿਬ ਸਾਡੀ થી ਆਈ ਰੀਡਿਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਗੋਲੀ ਟੱਚ ਹੋਈ ਹੈ ਕਿ ਥੋੜੀ ਇੰਜਰੀ ਹੋਈ ਆ ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੋਢੀ ਚਾਈਤਾ ਤਵਾਦ ਸੈਕਟਰ 32 ਜਿਹੜਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਜੇ ਵੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਜਿਹਦੇ ਵਿੱਚ ਮਾਮਲਾ ਦਰਜ ਕਰਕੇ ਦੁੰਗਾਈ ਨਾਲ ਇਹ ਸਪਸ਼ਟ ਕਰਾਂਗੇ ਜਿਵੇਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਕਿੰਨੀਆਂ ਗੋਲੀਆਂ ਚੱਲੀਆਂ ਸਿਰ ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ ਕੋਈ ਬੁਲੇਟ ਫਾਇਰ ਹੋਈ ਹੈ ਬਾਕੀ ਅਸੀਂ ਹੁਣ ਤਫ਼ਤੀਸ਼ ਕਰਾਂਗੇ ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਵੇਗਾ ਕੋਈ ਨਾ ਵੀਰ ਸਿੰਘ ਜੀ ਕਹਿਤਾ ਹੀ ਕੋਈ ਨਹੀਂ ਕਰਦੇ ਨਹੀਂ ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਸੀਂ ਹੁਣ ਤਫ਼ਤੀਸ਼ ਕਰਾਂਗੇ ਅਸੀਂ ਸਾਰੀ ਦੁਹਾਈ ਨੂੰ ਤਫ਼ਤੀਸ਼ ਕਰਾਂਗੇ ਉਸ ਤੋਂ ਬਾਅਦ ਜੀ ਇਹ ਇੱਕ ਇੱਥੇ ਸਿਰੇ ਕੋਈ ਚਲਾਉਂਦੇ ਨੇ ਜੀ ਤੇ ਬਾਕੀ ਜਿਵੇਂ ਵੀ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਦੇ ਕਿੰਨੇ ਕ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਜਿਵੇਂ ਕੀ ਸਾਨੂੰ ਪਤਾ ਲੱਗੇ ਕਿ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ